ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਦੀ ਪੈਨਸ਼ਨ ਐਸੋਸੀਏਸ਼ਨ ਵੱਲੋਂ ਅੱਜ ਅਸੀਂ ਫਗਵਾੜਾ ਡਿਵੀਜ਼ਨ ਦੇ ਦਫ਼ਤਰ ਦੇ ਅੱਗੇ ਧਰਨਾ ਮਾਰ ਰਹੇ ਹਾਂ। ਸਾਡੇ ਫਗਵਾੜਾ ਡਿਵੀਜ਼ਨ ਦੇ ਪੈਨਸ਼ਨਰ ਸਾਰੇ ਇਹਦੇ ਵਿੱਚ ਜਿੰਨੇ ਸ਼ਾਮਲ ਹੋਏ ਆ, ਅਸੀਂ 3 ਤਰੀਕ ਚੰਡੀਗੜ੍ਹ ਵਿਖੇ ਪੰਜਾਬ ਸਰਕਾਰ ਦੇ ਖਿਲਾਫ ਬੇਮਿਸਾਲ ਪੰਜਾਬ ਪੱਧਰ ਦਾ ਇਕੱਠ ਕਰਕੇ ਉੱਥੇ ਧਰਨਾ ਮਾਰਿਆ ਤੇ ਮੁਜ਼ਾਹਰਾ ਵੀ ਕੀਤਾ ਤੇ ਸਾਡੇ ਆਗੂਆਂ ਨੂੰ ਪੁਲਿਸ ਨੇ ਉੱਥੇ ਅਰੈਸਟ ਕੀਤਾ। ਪੰਜਾਬ ਸਰਕਾਰ ਨੇ ਇੰਨਾ ਧੱਕਾ ਕੀਤਾ ਸਾਡੇ ਨਾਲ ਤੇ ਮੁੱਖ ਮੰਤਰੀ ਨੇ ਇੱਥੇ ਕਬਾਨਾ ਹੋਟਲ ਦੇ ਵਿੱਚ 1 ਜੁਲਾਈ ਨੂੰ ਸਾਡੇ ਨਾਲ ਮੀਟਿੰਗ ਕੀਤੀ ਵੀ ਤੁਹਾਨੂੰ ਧਰਨੇ ਮਾਰਨ ਦੀ ਲੋੜ ਨਹੀਂ, ਤੁਹਾਡੀਆਂ ਮੰਗਾਂ ਸਾਰੀਆਂ ਬਿਲਕੁਲ ਜਾਇਜ਼ ਆ, ਪਰ ਚੋਣ ਜਾਬਤਾ ਲੱਗਾ ਹੋਣ ਕਰਕੇ, ਕਿਉਂਕਿ 10 ਅਗਸਤ ਨੂੰ ਜਿਮਨੀ ਚੋਣ ਜਲੰਧਰ ਦੀ ਹੋਣੀ ਸੀ ਤੇ ਚੋਣ ਜਾਬਤਾ ਲੱਗਾ ਹੋਣ ਕਰਕੇ ਮੈਂ ਕੋਈ ਤੁਹਾਡੀਆਂ ਮੰਗਾਂ ਦਾ ਐਲਾਨ ਨਹੀਂ ਕਰ ਸਕਦਾ। ਇਸ ਕਰਕੇ 25 ਜੁਲਾਈ ਨੂੰ ਜਿਹੜੀ ਆ ਮੀਟਿੰਗ ਮੈਂ ਦਿੰਦਾ ਤੁਹਾਨੂੰ, ਉਸ ਦਿਨ ਡਿਟੇਲ ਦੇ ਵਿੱਚ ਤੁਹਾਡੀਆਂ ਮੰਗਾਂ ਦੇ ਉੱਤੇ ਸਾਰਾ ਗੌਰ ਕਰਕੇ ਤੇ ਜੋ ਵੀ ਮੈਂ ਮੰਗਾਂ ਤੁਹਾਡੀਆਂ ਮਨਜ਼ੂਰ ਕਰੂੰਗਾ। ਤੇ 25 ਜੁਲਾਈ ਜਦੋਂ ਆਈ, ਉਸ ਵੇਲੇ ਉਹ ਕੈਂਸਲ ਕਰਕੇ ਮੀਟਿੰਗ ਉਹਨੇ ਗਾਂਹ ਪਾ ਦਿੱਤੀ ਤੇ 2 ਅਗਸਤ ਦੀ ਮੀਟਿੰਗ ਦੇ ਦਿੱਤੀ। ਫਿਰ 2 ਅਗਸਤ ਦੀ ਮੀਟਿੰਗ ਕਰਨੀ ਸੀ ਤਾਂ ਪਹਿਲੀ ਤਰੀਕ, 1 ਅਗਸਤ ਨੂੰ ਫਿਰ ਮੈਸੇਜ ਆ ਗਿਆ ਵੀ ਹੁਣ 22 ਅਗਸਤ ਨੂੰ ਜਿਹੜੀ ਮੀਟਿੰਗ ਉਹ ਕੀਤੀ ਜਾਊਗੀ। ਤਾਂ 22 ਅਗਸਤ ਦੀ ਜਿਹੜੀ ਮੀਟਿੰਗ ਸੀ, ਫਿਰ 21 ਅਗਸਤ ਨੂੰ ਮੈਸੇਜ ਭੇਜ ਦਿੱਤਾ ਵੀ ਜਿਹੜੀ ਮੀਟਿੰਗ ਆ ਇਹ 12 ਸਤੰਬਰ ਨੂੰ ਕੀਤੀ ਜਾਊਗੀ। ਪਹਿਲਾਂ ਕਹਿੰਦਾ ਸੀ ਮੁੱਖ ਮੰਤਰੀ, ਮੈਂ ਮੀਟਿੰਗ ਤੁਹਾਡੇ ਨਾਲ ਆਪ ਕਰੂੰਗਾ। ਫਿਰ ਉਹਨੇ ਚਿੱਠੀ ਭੇਜ ਦਿੱਤੀ ਸਾਡੀ ਜਥੇਬੰਦੀ ਨੂੰ ਵੀ ਜਿਹੜੀ ਮੀਟਿੰਗ ਹੈ, ਇੱਕ ਸਬ ਕਮੇਟੀ ਬਣਾਤੀ ਮੈਂ ਤੁਹਾਡੀਆਂ ਮੰਗਾਂ ਬਾਰੇ, ਸਬ ਕਮੇਟੀ ਦੇ ਨਾਲ ਤੁਹਾਡੀ ਮੀਟਿੰਗ ਹੋਊਗੀ। ਪਰ ਸਾਡੇ ਪੰਜਾਬ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਨੇ ਉਹਦੀ ਇਸ ਗੱਲ ਨੂੰ ਠੁਕਰਾ ਦਿੱਤਾ ਤੇ ਉਹਨੂੰ ਇਹ ਦੱਸ ਦਿੱਤਾ ਵੀ ਅਸੀਂ ਸਿਰਫ ਮੁੱਖ ਮੰਤਰੀ ਨਾਲ ਹੀ ਮੀਟਿੰਗ ਕਰਾਂਗੇ, ਅਸੀਂ ਕਿਸੇ ਸਬ ਕਮੇਟੀ ਨਾਲ ਮੀਟਿੰਗ ਨਹੀਂ ਕਰਨੀ। ਇਸ ਕਰਕੇ ਜਿਹੜਾ ਤੂੰ ਲਾਰੇ ਲੱਪੇ ਲਾ ਕੇ ਸਾਨੂੰ ਖਰਾਬ ਕਰ ਰਿਹਾ, ਸਾਨੂੰ ਸਾਡੀ ਜਥੇਬੰਦੀ ਨੂੰ ਟਿੱਚ ਸਮਝਦਾ, ਸਾਡੇ ਪੰਜਾਬ ਦੇ 7 ਲੱਖ ਮੁਲਾਜ਼ਮ ਤੇ ਪੈਨਸ਼ਨਰ ਜਿਹੜੇ ਆ ਉਹਨਾਂ ਨੂੰ ਤੂੰ ਟਿੱਚ ਸਮਝਦਾ, ਤਾਂ ਅਸੀਂ ਤੇਰੀ ਸਰਕਾਰ ਦੀ ਇਸ ਤਰ੍ਹਾਂ ਕੋਈ ਗੱਲ ਨਹੀਂ ਮੰਨਣੀ।